ਦੱਸ ਦਿਓ ਜੀ, ਅੱਜ ਗੁਰਦਾਸਪੁਰ ਦਾਣਾ ਮੰਡੀ 'ਚ ਆਏ ਹੋ, ਕੀ ਕੁਛ ਹਾਲਾਤ ਦੇਖਿਆ, ਕੀ ਕਹਿਣਾ ਚਾਹੋਗੇ?
ਅ, ਬਿਲਕੁਲ, ਅੱਜ ਮੈਂ ਫਿਰ ਆਪਣੇ ਅ, ਮੇਰਾ ਪਿਆਰਾ ਜ਼ਿਲ੍ਹਾ ਗੁਰਦਾਸਪੁਰ ਦੇ ਅੰਦਰ ਮੈਂ ਆਇਆ। ਸੋ ਅੱਜ ਦਾਣਾ ਮੰਡੀ ਗੁਰਦਾਸਪੁਰ ਦੇ ਵਿੱਚ ਅ, ਅ, ਜਿਹੜੀ ਵੀਟ ਦੀ ਪ੍ਰੋਕਿਉਰਮੈਂਟਾਂ ਦਾ ਅ, ਜਾਇਜ਼ਾ ਲੈਣ ਲਈ ਆਇਆ। ਉਹਦੇ ਲਈ ਜਿੰਨੇ ਵੀ ਬੰਦੋਬਸਤ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਉਹਨਾਂ ਦੇ ਸਪੈਸ਼ਲ ਆਦੇਸ਼ ਦੇ ਮੁਤਾਬਕ ਕਿ ਮੰਡੀ ਦੇ ਵਿੱਚ ਪ੍ਰੋਕਿਉਰਮੈਂਟ ਨਾਲ ਜੁੜੀ ਕੋਈ ਵੀ ਫੈਕਲਟੀ ਨੂੰ ਕੋਈ ਦਿੱਕਤ ਨਾ ਆਵੇ, ਇਹਦੇ ਲਈ ਮੈਂ ਲਗਾਤਾਰ ਹਰ ਰੋਜ਼ ਅ, ਮੰਡੀਆਂ 'ਚ ਜਾ ਰਿਹਾ। ਸੋ ਅੱਜ ਮੈਂ ਸ਼ੁਰੂਆਤ ਗੁਰਦਾਸਪੁਰ ਦਾਣਾ ਮੰਡੀ ਤੋਂ ਕੀਤੀ ਹੈ। ਇਸ ਤੋਂ ਬਾਅਦ ਮੈਂ ਦਸੂਹੇ ਮੰਡੀ 'ਚ ਜਾਣਾ, ਫਿਰ ਫਿਲੌਰ 'ਚ ਜਾਣਾ। ਸੋ ਲਗਾਤਾਰ ਹਰ ਰੋਜ਼ ਅ, ਮੰਡੀਆਂ ਦੇ ਅੰਦਰ ਸਾਡਾ ਵਿਜ਼ਿਟ ਕਰਨ ਦਾ ਮਤਲਬ ਇਹ ਹੈ ਕਿ ਥੱਲੇ ਨੇੜੇ ਜਾ ਕੇ ਮੰਡੀ ਦੇ ਅੰਦਰ ਉੱਥੇ ਸਮਝਿਆ ਜਾਵੇ, ਦੇਖਿਆ ਜਾਵੇ ਜਿਹੜਾ ਮੈਕੈਨਿਜ਼ਮ ਸਾਡੀ ਡਿਪਾਰਟਮੈਂਟ ਦਾ, ਸਰਕਾਰ ਦਾ, ਉਹ ਡਿਲੀਵਰ ਹੋ ਰਿਹਾ, ਨਹੀਂ ਹੋ ਰਿਹਾ, ਕਿਤੇ ਕੋਈ ਦਿੱਕਤ ਆ। ਸੋ ਮੈਂ ਅੱਜ ਗੁਰਦਾਸਪੁਰ ਮੰਡੀ 'ਚ ਆਇਆ। ਮੇਰੇ ਨਾਲ ਅ, ਰਮਨ ਬਹਿਲ ਜੀ, ਹੈਲਥ ਕਾਰਪੋਰੇਸ਼ਨ ਦੇ ਪੰਜਾਬ ਦੇ ਚੇਅਰਮੈਨ, ਅ, ਸਾਡੇ ਡਿਪਟੀ ਕਮਿਸ਼ਨਰ ਗੁਰਦਾਸਪੁਰ, ਅ, ਸਾਡੇ ਹਲਕਾ ਇੰਚਾਰਜ ਤੇ ਜ਼ਿਲ੍ਹਾ ਪ੍ਰਧਾਨ ਸ਼ਮਸ਼ੇਰ ਸਿੰਘ ਜੀ, ਸੋ ਤਮਾਮ ਜਿਹੜੇ ਫੂਡ ਸਪਲਾਈ ਦੇ ਪ੍ਰੋਕਿਉਰਮੈਂਟ ਏਜੰਸੀਆਂ ਦੇ ਅਧਿਕਾਰੀ ਸਾਹਿਬਾਨ ਨੇ, ਉਹ ਵੀ ਮੇਰੇ ਨਾਲ ਅੱਜ ਇੱਥੇ ਅਸੀਂ ਮੰਡੀ 'ਚ ਗਏ ਆ। ਸੋ ਅੱਜ ਕਿਸਾਨ ਅ, ਦਲਵੀਰ ਸਿੰਘ ਜਿਹੜੇ ਆਏ ਨੇ, ਉਹਨਾਂ ਦੀ ਅ, ਸਵੇਰੇ ਉਹ ਆਏ ਨੇ ਤੇ ਅੱਜ ਹੀ ਉਹਨਾਂ ਦੀ ਫਸਲ ਅ, ਜਿਹੜੀ ਉਹ ਪਰਚੇਸ ਕੀਤੀ ਗਈ ਹੈ। ਉਹ ਚੌਵੀ ਘੰਟਿਆਂ ਦੇ ਵਿੱਚ ਵਿੱਚ ਇਹਨਾਂ ਦੇ ਖਾਤੇ 'ਚ ਪੈਸੇ ਜਿਹੜੇ ਆ ਸਰਕਾਰ ਵੱਲੋਂ ਉਹ ਪਾਏ ਜਾਣੇ ਆ।
ਸਰ, ਕਈ ਮੰਡੀ 'ਚ ਪ੍ਰਬੰਧ ਕੋਈ ਨਹੀਂ, ਕੋਈ ਪਾਣੀ ਦਾ ਪ੍ਰਬੰਧ ਨਹੀਂ, ਸਫਾਈ ਦਾ ਪ੍ਰਬੰਧ ਨਹੀਂ, ਬਹੁਤ ਬੁਰਾ ਹਾਲ ਹੈ ਕਈ ਜਗ੍ਹਾ ਤੇ, ਖਾਸ ਕਰ ਸਰਾਊਂਡਿੰਗ ਏਰੀਆ 'ਚ ਉਸ ਖਾਣਾ।
ਨਹੀਂ, ਅ, ਵਿਸ਼ੇਸ਼ ਤੌਰ ਤੇ ਅ, ਕਿਉਂਕਿ ਜਿਹੜਾ ਅ, ਮੰਡੀਆਂ ਦੇ ਅੰਦਰ ਅਰਾਈਵਲ ਦੀ ਆਮਦ ਆ, ਉਹ ਥੋੜੀ ਹਲਕਾ ਲੇਟ ਸ਼ੁਰੂ ਹੋਈ ਹੈ। ਸੋ ਇਸ ਕਰਕੇ ਆਲਮੋਸਟ ਜਿਹੜੇ ਪ੍ਰਬੰਧ ਨੇ ਉਹ ਮੰਡੀਆਂ ਦੇ ਅੰਦਰ ਕੀਤੇ ਆ। ਸੋ ਮੈਂ ਤੁਹਾਡੇ ਨਾਲ ਇਹ ਗੱਲ ਸਾਂਝੀ ਕਰ ਦਵਾਂ ਕਿ ਪੰਜਾਬ ਦੇ ਅੰਦਰ ਹੁਣ ਤੱਕ ਅ, ਪੰਜਾਬ ਦੀਆਂ ਮੰਡੀਆਂ ਦੇ ਵਿੱਚ ਸੈਂਤੀ ਲੱਖ ਅ, ਤੋਂ ਉੱਪਰ ਜਿਹੜੀ ਆ ਉਹ ਅਰਾਈਵਲ ਪਹੁੰਚੀ ਹੈ ਔਰ ਸਾਢੇ ਤੇਤੀ ਲੱਖ ਐਮਟੀ ਜਿਹੜੀ ਹੈ ਉਹ ਅਸੀਂ ਖਰੀਦ ਚੁੱਕੇ ਹਾਂ ਔਰ ਉਹਦਾ ਜਿਹੜਾ ਬਣਦਾ ਪੈਸਾ ਐਮਐਸਪੀ ਦੇ ਹਿਸਾਬ ਦੇ ਨਾਲ ਬੱਤੀ ਸੌ ਚੌਂਤੀ ਕਰੋੜ ਰੁਪਈਆ ਉਹ ਕਿਸਾਨਾਂ ਦੇ ਖਾਤਿਆਂ 'ਚ ਜਿਹੜਾ ਉਹ ਪਾਇਆ ਜਾ ਚੁੱਕਿਆ। ਸੋ ਲਗਾਤਾਰ ਅ, ਜਿਹੜੀਆਂ ਅ, ਚੰਗੀਆਂ ਅ, ਮੈਂ ਸਮਝਦਾ ਵੀ ਖਬਰਾਂ ਥੱਲੋਂ ਆ ਰਹੀਆਂ ਨੇ, ਉਹ ਇਹ ਆ ਕਿ ਪੰਜਾਬ ਦੇ ਅੰਦਰ ਇਸ ਵਾਰ ਬੰਪਰ ਫਸਲ ਜਿਹੜੀ ਆ ਉਹ ਹੋਣ ਲਈ ਜਾ ਰਹੀ ਹੈ। ਸੋ ਇਹਦੇ ਨਾਲ ਜਿਹੜਾ ਸਾਨੂੰ ਅ, ਕੇਂਦਰੀ ਪੂਲ ਦਾ ਇੱਕ ਸੌ ਚੌਵੀ ਲੱਖ ਐਮਟੀ ਦਾ ਟਾਰਗੇਟ ਮਿਲਿਆ, ਉਹ ਵੀ ਅਸੀਂ ਪੂਰਾ ਕਰਨ ਦੇ ਵਿੱਚ ਥੋੜਾ ਈਜ਼ੀ ਮਹਿਸੂਸ ਹੋਵਾਂਗੇ ਤੇ ਨਾਲ ਦੀ ਨਾਲ ਇਹਦਾ ਕਿਸਾਨ ਨੂੰ ਵੀ ਜਿਹੜਾ ਲਾਭ ਹੋਏਗਾ। ਹਰ ਅ, ਖੇਤ ਦੇ ਵਿੱਚੋਂ ਤਿੰਨ, ਚਾਰ, ਢਾਈ, ਤਿੰਨ ਅ, ਕੁਇੰਟਲ ਜਿਹੜੀ ਆ ਉਹ ਕਣਕ ਦਾ ਝਾੜ ਰਕਾ ਵੱਧ ਆ ਰਿਹਾ। ਸੋ ਲਗਾਤਾਰ ਸੀਸੀਐਲ ਆਪਣੇ ਕੋਲ ਆ ਅਠਾਈ ਹਜ਼ਾਰ ਅੱਠ ਸੌ ਚੁਰਾਨਵੇਂ ਕਰੋੜ ਰੁਪਈਆ, ਕ੍ਰੇਟ ਦੇ ਸਾਰੇ ਪ੍ਰਬੰਧ ਨੇ, ਤਰਪਾਲਾਂ ਦੇ ਸਾਰੇ ਪ੍ਰਬੰਧ ਆ। ਸੋ ਬੜਾ ਬਿਗੇਸਟ ਇਹ ਐਕਸਰਸਾਈਜ਼ ਹੁੰਦੀ ਹੈ ਪੈਡੀ ਔਰ ਪ੍ਰੋਕਿਉਰਮੈਂਟ ਦੇ ਸੀਜ਼ਨ ਦੀ। ਕਿਤੇ ਕੋਈ ਮਾੜੀ ਮੋਟੀ ਕੋਈ ਦਿੱਕਤ ਰਹਿ ਵੀ ਸਕਦੀ ਆ, ਤਾਂ ਅਲਟੀਮੇਟਲੀ ਜਿਹੜਾ ਸਰਕਾਰ ਦਾ ਕੰਟੈਂਟ ਆ, ਜਿਹੜਾ ਸਰਕਾਰ ਦਾ ਅ, ਯਤਨ ਹੈ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਖਾਸ ਕਰਕੇ ਕਿ ਮੰਡੀ ਦੇ ਅੰਦਰ ਕਿਸਾਨ ਨੂੰ ਕੋਈ ਦਿੱਕਤ ਨਾ ਆਵੇ। ਸੋ ਮੈਨੂੰ ਖੁਸ਼ੀ ਹੈ ਕਿ ਅੱਜ ਤੱਕ ਜਿਹੜਾ ਉਹ ਪੰਜਾਬ ਦੀਆਂ ਮੰਡੀਆਂ ਚੋਂ, ਕਿਉਂਕਿ ਅਸੀਂ ਹਰ ਰੋਜ਼ ਇਹਦੀ ਅਪਡੇਟ ਲੈ ਰਹੇ ਹਾਂ, ਦਿਨ ਦੀ ਦੋ ਦੋ ਵਾਰ ਵੀ ਲੈਂਦੇ ਹਾਂ, ਕਿਸੇ ਮੰਡੀ ਦੇ ਵਿੱਚੋਂ ਕਿਸਾਨ ਨੂੰ ਕੋਈ ਦਿੱਕਤ ਨਾ ਆਵੇ। ਇਹਦੇ ਲਗਾਤਾਰ ਪਲ ਪਲ ਸਾਡੇ ਸਾਰੇ ਸਿਵਲ ਪ੍ਰਸ਼ਾਸਨ, ਸਾਡੇ ਸਾਰੇ ਐਮਐਲਏ ਸਾਹਿਬਾਨ, ਸਾਡੇ ਮੰਤਰੀ ਸਾਹਿਬਾਨ ਲੱਗੇ ਆ। ਤੋਂ ਕਿਸਾਨਾਂ ਨੂੰ ਅਪੀਲ ਕਰਦੇ ਆ ਵੀ ਚੜ੍ਹਦੀ ਕਲਾ ਚ ਆਓ, ਕੱਲਾ ਕੱਲਾ ਦਾਣਾ ਤੁਹਾਡਾ ਐਮਐਸਪੀ ਦੇ ਉੱਤੇ ਖਰੀਦ ਕੇ ਚੌਵੀ ਘੰਟੇ ਦੇ ਵਿੱਚ ਵਿੱਚ ਤੁਹਾਡੇ ਖਾਤੇ 'ਚ ਪੇਮੈਂਟ ਪਾਵਾਂਗੇ।
ਕੁਝ ਕਿਸਾਨਾਂ ਨੇ ਕਿਹਾ ਕਿ ਅੱਗ ਲੱਗਣ ਦੀਆਂ ਘਟਨਾਵਾਂ ਜਿਹੜੀਆਂ ਵਧੀਆਂ ਨੇ, ਉਹਨਾਂ ਨੂੰ ਮੁਆਵਜ਼ਾ ਜਿਹੜਾ ਦਿੱਤਾ ਜਾਵੇ, ਕੋਈ ਗੱਲਬਾਤ ਹੋਈ?
ਨਹੀਂ, ਬਿਲਕੁਲ ਉਹਨਾਂ ਦਾ ਰਾਈਟ ਬਣਦਾ। ਮੈਂ ਆਪ ਵੀ ਖੁਦ ਹੁਣੇ ਆਪਣੇ ਜ਼ਿਲ੍ਹੇ 'ਚ ਹੋ ਕੇ ਆਇਆ। ਸੋ ਜਿੱਥੇ ਜਿੱਥੇ ਵੀ ਕੋਈ ਅੱਗ ਦੀਆਂ ਮੰਦਭਾਗੀਆਂ ਘਟਨਾਵਾਂ ਇਹ ਵਾਪਰੀਆਂ ਨੇ, ਬੜੀ ਔਖੀ ਫਸਲ ਪਾਲੀ ਹੁੰਦੀ ਹੈ ਕਿਸਾਨ ਨੇ, ਸੋ ਉਹਦੇ ਲਈ ਉਹਦੀ ਭਰਪਾਈ ਕੀਤੀ ਜਾਊਗੀ। ਉਹਦੇ ਲਈ ਬਕਾਇਦਾ ਅਸੈਸਮੈਂਟ ਲੱਗ ਰਹੀ ਹੈ। ਸੋ ਜੋ ਵੀ ਉਹਦਾ ਨੁਕਸਾਨ ਸਾਹਮਣੇ ਆਊਗਾ, ਸਰਕਾਰ ਭਰਪਾਈ ਕਰੂਗੀ।
ਬਿਜਲੀ ਵਿਭਾਗ ਨੂੰ ਆਦੇਸ਼ ਦਿੱਤੇ ਗਏ ਨੇ ਜੇ ਕੋਈ ਤਾਰਾਂ ਖਰਾਬ ਹੈਗੀਆਂ ਟੁੱਟੀਆਂ ਹੋਈਆਂ ਨੇ।
ਨਹੀਂ, ਅਲਟੀਮੇਟਲੀ ਇਹ ਆਦੇਸ਼ ਆਲਰੇਡੀ ਹੁੰਦੇ ਆ। ਦੇਖੋ, ਪ੍ਰੋਕਿਉਰਮੈਂਟ ਨਾਲ ਜੁੜੀਆਂ ਬਹੁਤ ਸਾਰੀਆਂ ਗੱਲਾਂ ਨੇ। ਸਾਡੇ ਜਿਸ ਤਰ੍ਹਾਂ ਪੰਜਾਬ ਦੀ ਮੰਡੀ 'ਚ ਪੰਜਾਬ ਦੇ ਕਿਸਾਨ ਦਾ ਹੀ ਅਨਾਜ ਵਿਕੇ, ਇਹਦੇ ਲਈ ਜਿਹੜੇ ਇੰਟਰਸਟੇਟ ਸਾਡੇ ਨਾਕੇ ਆ ਉਹਨਾਂ ਦੇ ਉੱਤੇ ਸਪੈਸ਼ਲ ਪ੍ਰਬੰਧ ਕੀਤੇ ਹੋਏ ਆ, ਬਿਜਲੀ ਬੋਰਡ ਨੂੰ ਹਦਾਇਤਾਂ ਨੇ। ਲੇਕਿਨ ਫਿਰ ਵੀ ਕਦੀ ਕੋਈ ਘਟਨਾ ਐਸੀ ਵਾਪਰ ਜਾਂਦੀ ਆ ਤਾਂ ਸਰਕਾਰ ਉਹਦੀ ਭਰਪਾਈ ਕਰਨ ਲਈ ਤਿਆਰ ਹੈ।